ਦੀ ਕਿਰਪਾ ਨਾਲ।
ਮਮਤਾ ਮਹੀਨੇ ਕੁ ਦਾ ਕਿੰਨਾ ਕੁ- ਕਿੰਨੀ ਕੁ ਇਨਕਮ?
ਇਹ ਮੂੰਹ ਚ ਪਾ ਦੇ ਮੇਰੇ, ਨਾਸਾਂ ਚ ਪਾ ਦੇ।
ਚੱਲ ਹਾਂ, ਨਾਸਾਂ ਚ ਪਾ ਦੇ ਮੈਂ ਜਿਵੇਂ
ਨਹੀਂ
ਜਦੋਂ ਦਾ ਮੈਂ ਦੇਖ ਰਿਹਾ, ਇਹ ਸਫਾਈ ਹੋਈ ਹੈ, ਇਹਦਾ ਰੈਂਕ ਹੀ ਨਹੀਂ ਵੱਧ ਰਿਹਾ ਬੰਦੇ ਦਾ।
ਤੋੜਦੀ, ਮੇਰਾ
ਤੂੰ ਤੋੜਦੀ ਆ ਦਿਲ
ਆਹ ਕਿਹੜੀ
ਨਹੀਂ ਤੋੜਦਾ
ਹੈ?
ਹੁੰਦੀ ਆ ਇਹ,
ਹੈ।
ਤੂੰ
ਮੈਂ ਬਥੇਰੇ
ਪਤਾ ਕੁਛ?
ਦਿਲ ਤੋੜਦੀ ਆ?
ਤੋੜੇ ਨੇ, ਵਾਧੂ ਤੋੜੇ।
ਲੈ ਸੋਹਣੀ ਜੀ ਕੁੜੀ ਜਸ਼ਨ, ਅੱਜ ਮਮਤਾ ਕਿੰਨੀ ਸੋਹਣੀ ਲੱਗ ਰਹੀ ਹੈ ਨਾ।
ਉਹ ਤੂੰ ਰਹਿਣ ਦਿਆ ਕਰ,
ਸੋਹਣ ਲੱਗੇ ਮੈਨੂੰ ਉਧਰ ਐ ਲੱਗਿਆ ਜਿਵੇਂ ਉਹਨੇ ਕੀ ਕਹਿੰਦੇ ਨੇ ਹੁੰਦੇ ਨੇ, ਕੀ ਤੇ ਉਹਦਾ ਨਾਮ, ਨਿਮਰਤ ਖਹਿਰਾ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ, ਬਸ ਕਰਿਆ ਕਰ। vlog ਬਣਾਉਣ ਦੇ ਮਾਰੇ, ਵਿੱਚੋਂ ਗੱਲਾਂ ਸੁਣਨ ਦੇ ਮਾਰੇ ਜਦੀ ਲੱਗ।
ਜਿਵੇਂ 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 ਨਿਮਰਤ ਖਹਿਰਾ ਖੁਦ ਨਹੀਂ ਖੜੀ ਹੁੰਦੀ।
ਇਧਰੋਂ ਪ੍ਰੀਤੀ ਜ਼ਿੰਟਾ।
ਉਹ ਤੂੰ ਰਹਿਣ ਦੇ ਬੱਬੂ, ਤੂੰ ਕੰਮ ਕਰ ਜਾ ਕੇ, ਜਾ ਵੱਡਾ ਬੇਇੱਜ਼ਤੀ ਨਾ ਕਰ।
ਲੈ ਨਿਮਰਤ ਨਿਮਰਤ ਖਹਿਰਾ
ਮੇਰੀ vlog 'ਚ ਬੇਇੱਜ਼ਤੀ ਨਾ ਕਰਿਆ ਕਰ, ਵਗ ਜਾ।
ਨਾ ਨਾ, ਇੱਕ ਸਾਈਡ ਤੋਂ ਪ੍ਰੀਤੀ ਜ਼ਿੰਟਾ, ਇਧਰੋਂ ਇਹ ਦੇਖਿਆ।
ਹੂੰ, ਰੀਲਾਂ ਬਣਾ ਰਹੀ ਹੈ ਮਮਤਾ ਵੀ, ਸਾਨੂੰ ਵੀ ਦਿਖਾ ਦੇ।
ਹੋਰ ਬਣਾਉਣੀ ਵੀ ਇੱਥੇ ਬਹਿ।
ਭੱਜਣ ਵਾਲਿਆਂ ਵਾਂਗੂ ਕਰ ਰਹੀ ਹੈ।
ਮੈਂ ਰੀਲ ਬਣਾਉਣੀ, ਰੀਲ ਦੀ ਟਾਈਮਿੰਗ ਆ ਮੇਰੀ, ਤੂੰ ਡਿਸਟਰਬ ਕਰਤਾ ਆ ਕੇ ਮੈਨੂੰ।
ਹੂੰ ਆਹ ਦੇਖੋ ਬਈ, ਇੱਥੇ ਮਮਤਾ ਤੋਂ ਸ਼ੂਟ ਕਰਾਉਣ ਆਉਣੀ ਹੈ ਬਈ ਸਾਡਾ ਕਿ ਰੀਲ ਬਣਾਉਣ ਆਉਣੀ ਹੈ, ਇਹ ਦੱਸ ਦੇ ਪਹਿਲਾਂ ਤਾਂ।
ਯਾਰ ਫ੍ਰੀ ਟਾਈਮ ਸਾਡਾ, ਅਸੀਂ ਕੁਛ ਮਰਜ਼ੀ ਕਰੀਏ।
ਲੈ ਕਰ ਲੋ ਗੱਲ। ਬ੍ਰੇਕ ਹੋ ਰਹੀ ਆ ਵੀ, ਕਿੰਨੇ ਕੁ ਬ੍ਰੇਕਾਂ ਹੋ ਜਾਂਦੇ ਨੇ?
ਹਾਂ, ਜੋ ਬ੍ਰੇਕਾਂ ਬਸ ਕਦੇ ਤਾਂ ਬਿਲਕੁਲ ਵੀ ਨਹੀਂ ਆਉਂਦੀ ਹੈਗੀ, ਕਦੇ ਦਿਨ ਚ ਤੀਹ ਪੈਂਤੀ, ਇੰਨੀ ਬ੍ਰੇਕ ਤਾਂ ਕੋਈ।
ਤੀਹ ਤੀਹ ਪੈਂਤੀ ਕੁ ਹੋ ਜਾਂਦੇ ਨੇ। ਅ, ਕਿੰਨਾ ਕੁ ਟਾਈਮ ਹੋ ਗਿਆ ਤੈਨੂੰ ਆਹ ਚੈਨਲ ਤੇ ਕੰਮ ਕਰਦੀ ਨੂੰ?
ਸਾਲ, ਮੈਨੂੰ ਇਹ ਲਾਈਨ 'ਚ ਹੀ ਸਾਲ ਹੋਇਆ ਹਲੇ।
ਇੱਕ ਸਾਲ ਹੋ ਗਿਆ।
ਹੂੰ।
ਇੱਕ ਸਾਲ ਦਾ ਐਕਸਪੀਰੀਅੰਸ ਮਾੜਾ ਜਿਹਾ ਤੂੰ ਦੱਸੇਂਗੀ? ਪਹਿਲੀ ਪਹਿਲੀ ਵੀਡੀਓ ਯਾਦ ਹੈ ਤੇਰੇ ਕਿਹੜੀ ਚ ਸੀ?
ਐਕਸਪੀ ਪਹਿਲੀ ਮੈਂ ਇੱਥੇ ਆ ਕੇ ਕਰੀ ਆ।
ਪਹਿਲੀ ਵੀਡੀਓ ਹੈ ਬਾਈ, ਦੱਸਿਓ ਮਾੜਾ ਜਿਹਾ, ਇੱਥੇ ਆ ਕੇ ਕਰੀਏ ਕਿ ਮੈਨੂੰ ਲੱਗਦਾ ਘਰ ਹੋਰ ਵੀ ਸੀਗਾ ਪਿੱਛੇ।
ਮਤਲਬ ਵੀ ਇੱਥੇ ਨਹੀਂ, ਲੋਕੇਸ਼ਨ ਹੋਰ ਸੀ।
ਚੱਲ ਸੀਰੀਜ਼ ਦਾ ਨਾਮ ਦੱਸ ਦੇ ਉਹਦਾ, ਜਿਹੜੀ ਸੀਰੀਜ਼ ਦਾ ਨਾਮ।
ਕਿਹਦਾ? ਤੈਨੂੰ ਬਾਪ ਕਿਵੇਂ ਆਖਾਂ।
ਹਾਂ,
ਇੱਕ ਮੈਂ ਉਸ ਉਸ ਤੋਂ ਬਾਅਦ ਜਦੋਂ ਮੈਂ ਇੱਥੇ ਆਈ ਸੀ, ਨਵੀਂ ਹੋਈ ਸੀ ਉਦੋਂ ਮੈਂ, ਮੈਨੂੰ ਇੰਨਾ ਨੌਲੇਜ ਹੈ ਨਹੀਂ।
ਹੁਣ ਮੇਰਾ ਨੇ ਬਾਬੇ ਦੀਆਂ ਵਧੀਆ ਚੱਲਦਾ ਕੰਮ?
ਹੈਂ?
ਮੇਰਾ ਨੇ ਬਾਬੇ ਦੀਆਂ ਵਧੀਆ ਚੱਲਦਾ ਕੰਮ?
ਬਹੁਤ ਬਹੁਤ ਵਧੀਆ ਚੱਲ ਰਿਹਾ ਮੇਰਾ ਕੰਮ ਤਾਂ, ਬਹੁਤ ਵਧੀਆ ਚੱਲ ਰਿਹਾ, ਰੱਬ ਦੀ ਕਿਰਪਾ।
ਵਧੀਆ ਚੱਲ ਰਿਹਾ। ਅੱਛਾ, ਤੇ ਮਮਤਾ ਮਹੀਨੇ ਕੁ ਦਾ ਕਿੰਨਾ ਕੁ- ਕਿੰਨੀ ਕੁ ਇਨਕਮ ਮਮਤਾ ਦੀ ਮਹੀਨੇ ਦੀ?
ਇਹ ਨਹੀਂ ਆਪਾਂ ਦੱਸ ਸਕਦੇ, ਸੌਰੀ। ਇਹ ਆਪਾਂ ਆਫ the camera ਦੱਸਾਂਗੇ, ਔਨ the camera ਨਹੀਂ ਦੱਸਾਂਗੇ।
YouTube ਨੇ ਰੈਸਟ੍ਰਿਕਸ਼ਨ ਲਾ ਰੱਖੀ ਇਹਦੇ।
ਨਾ ਨਾ, ਕਈ ਲੋਕ ਕਹਿੰਦੇ ਨੇ ਬਈ ਯੂਟਿਊਬਰਾਂ ਨੂੰ ਐ ਬਣਦੇ ਨੇ, ਐ ਬਣਦੇ ਨੇ। ਚੱਲ ਬਣਦੇ ਨੇ ਬਈ, ਮਿਹਨਤ ਕਰਦੇ ਨੇ ਹਨਾ, ਇਹ ਤਾਂ ਤੂੰ ਬਣਦੀ ਐ।
ਹਾਂ,
ਉਦਾਸ ਹੋਣ ਦਾ ਕਾਰਨ ਮਮਤਾ?
ਮੈਂ ਕਦੇ ਉਦਾਸ ਹੁੰਦੀ ਨਹੀਂ।
ਲੱਗ ਰਿਹਾ ਚਿਹਰੇ ਤੋਂ, ਪਹਿਲਾਂ ਤੂੰ ਹੱਸਦੀ ਰਹਿੰਦੀ ਐ ਵੀ ਮਤਲਬ ਇੱਕ ਜੇ ਮੈਂ ਇੱਕ ਸਵਾਲ ਪੁੱਛਦਾ ਸੀ, ਤੂੰ ਪੰਜ ਪੰਜ ਜਵਾਬ ਦਿੰਦੀ ਸੀ।
ਤੂੰ ਥੋੜਾ ਜਿਹਾ ਨਾ ਬੋਲਣਾ ਘੱਟ ਕਰਤਾ ਮੈਂ।
ਅੱਜ ਕੀ ਹੋ ਰਿਹਾ ਤੈਨੂੰ?
ਮੈਂ ਨਾ ਬੋਲਣਾ ਘੱਟ ਕਰਤਾ।
ਕਾਹਤੋਂ ਬਈ?
ਵੈਸੇ ਕਿਸੇ ਨੂੰ ਮੇਰਾ ਬੋਲਣਾ ਪਸੰਦ ਨਹੀਂ।
ਦਿਲ ਟੁੱਟਿਆ ਲੱਗਦਾ ਮਮਤਾ ਦਾ।
ਮੇਰਾ ਨਹੀਂ ਦਿਲ ਟੁੱਟਦਾ, ਆਪਾਂ ਤੋੜਨ ਵਾਲਿਆਂ ਚੋਂ ਆ, ਟੁੱਟਣ ਵਾਲਿਆਂ ਚੋਂ ਨਹੀਂ ਹੈਗੇ।
ਦਿਲ ਟੁੱਟਿਆਂ ਤੋਂ ਪੁੱਛੀ ਸੱਜਣਾ। ਕਿਉਂ ਬੱਬੂ, ਕੁੜੀ ਦਾ ਦਿਲ ਟੁੱਟਿਆ?
ਠੀਕ ਆ।
ਹਾਂ,
ਐਡੇ ਮਾੜੇ ਦਿਨ ਮੇਰੇ ਨੇ, ਮੈਂ ਦਿਲ ਤੋਂ ਮੇਰਾ ਦਿਲ ਟੁੱਟ ਜਾਵੇ।
ਕਿਉਂ?
ਰਾਪਟ ਲਿਖਿਆ ਦੇ ਬਾਈ।
ਲੋਹੇ ਦਾ ਆ ਰਪਟ ਲਿਖਾ ਦੇ, ਪੁਲਿਸ ਲਵੇ ਖੜੀ ਐ।
ਆਹ ਪੁਲਿਸ ਵਾਲਾ ਹੈਗਾ ਕੋਲ, ਰਪਟ ਲਿਖਾ ਦੂੰਗੀ, ਜਦੀ ਲਿਖਾ ਦੂੰਗੀ।
ਹਮ, ਕਹਿੰਦਾ ਕੋਈ ਸਜ਼ਾ ਤਾਂ ਚਾਹੀਦੀ। ਕਿਉਂ ਥਾਣੇਦਾਰ ਜੀ, ਕੋਈ ਸਜ਼ਾ ਤਾਂ ਚਾਹੀਦੀ ਦਿਲ ਤੋੜਨ ਵਾਲਿਆਂ ਨੂੰ।
ਮੈਂ ਸਜ਼ਾ, ਮੈਂ ਉਹੀ ਤਾਂ ਕਹਿਣਾ ਸਜ਼ਾ
ਤੇ ਕਿਹੜੀ ਕਿਹੜੀ ਧਾਰਾ ਲੱਗੂ ਥਾਣੇਦਾਰ ਜੀ?
ਰਾਪਟ ਲਿਖਿਆ ਉਹਦਾ ਮੌਕੇ ਹੀ ਦੱਸਾਂਗੇ।
ਚਾਰ ਸੌ ਵੀਹ ਲਾਇਓ,
ਹੈ
ਚਾਰ ਸੌ ਵੀਹ ਦਾ ਉਹਦਾ ਧੋਖਾਧੜੀ ਹੋ ਗਿਆ।
ਫਿਰ ਧੋਖਾਧੜੀ ਦੀ।
ਨਹੀਂ, ਆਪਾਂ ਵੱਡੀ ਧਾਰਾ ਲਾਵਾਂਗੇ ਕੋਈ।
ਹਾਂ,
ਇਹੀ ਜੀ ਧਾਰਾ ਲਾਣੀ ਜਿਹੜੀ
ਨਵੀਂ ਧਾਰਾ ਬਣਾਉਣੀ ਹੋਊ।
ਇਹ ਕਤਲ ਦੇ ਬਰਾਬਰ ਮੰਨੀ ਜਾਊਗੀ, ਦਿਲ ਟੁੱਟ ਗਿਆ ਬੰਦਾ
ਧਾਰਾ ਨਿਕਲ ਜਾਣਾ।
ਤਿੰਨ ਸੌ ਤਿੰਨ ਸੌ ਸੱਤ ਦਾ, ਤਿੰਨ ਸੌ ਸੱਤ ਦਾ ਪਰਚਾ ਬਣਦਾ।
ਮਰ ਵੀ ਸਕਦਾ। ਹਾਂ, ਬਣਦਾ।
ਬਸ ਠੀਕ ਹੈ ਮਮਤਾ, ਠੀਕ ਹੈ, ਹੁਣ ਖੁਸ਼ ਹੈ ਤੂੰ?
ਉਹ ਮੇਰਾ ਦਿਲ ਹੀ ਨੀ ਟੁੱਟਿਆ, ਕਾਹਨੂੰ ਤੋੜੀ ਜਾਂਦੇ ਧੱਕੇ ਨਾਲ ਹੀ ਹੈ।
ਜਿਹਨੇ ਤੇਰਾ ਦਿਲ ਤੋੜਿਆ, ਜਿਹਨੇ ਤੇਰਾ ਦਿਲ ਤੋੜਿਆ, ਉਹਨੂੰ ਆਪਾਂ ਸਜ਼ਾ ਦਵਾਵਾਂਗੇ। ਕਿਉਂ ਥਾਣੇਦਾਰ ਜੀ?
ਤੇ ਮਮਤਾ ਚੱਲ ਕੋਈ ਨਾ, ਟੈਨਸ਼ਨ ਨਾ ਲੈ, ਤੈਨੂੰ ਜਿਹੜਾ ਤੇਰਾ ਦਿਲ ਤੋੜ ਕੇ ਗਿਆ ਸਜ਼ਾ ਅਸੀਂ ਦਵਾਵਾਂਗੇ, ਤੇਰੇ ਨਾਲ ਖੜੇ ਆ।
ਇਹ ਦੇਖਣੀ ਪਊ ਆਪਾਂ ਨੂੰ।
ਬਈ ਟੱਚ ਵੁੱਡ, ਮੇਰੇ ਨਾਲ ਅੱਜ ਤੱਕ ਕਦੇ ਇਦਾਂ ਦੀ ਗੱਲ ਹੋਈ ਨਹੀਂ।
ਅੱਛਾ।
ਮੇਰਾ ਦਿਲ ਕੋਈ ਤੋੜ ਨਹੀਂ ਸਕਦਾ। ਆਪਾਂ ਤੋੜਦੇ ਆ ਵਾਧੂ।
ਕਿਉਂ ਲੋਹੇ ਦਾ ਲੋਹੇ ਦਾ ਦਿਲ ਹੈ ਮਮਤਾ ਦਾ।
ਮੈਂ ਨਹੀਂ ਤੋੜਦੀ,
ਤੂੰ ਤੋੜਦੀ ਹੈ ਦਿਲ
ਆ ਕੀ
ਮੇਰਾ ਨਹੀਂ ਕੋਈ।
ਹੈ?
ਕਿਵੇਂ ਹੁੰਦੀ ਆ ਇਹ,
ਹੈਂ, ਮੈਂ
ਤੂੰ
ਪਤਾ ਕੁਛ
ਬਥੇਰੇ ਤੋੜੇ ਨੇ, ਵਾਧੂ ਤੋੜੇ।
ਦਿਲ ਤੋੜਦੀ ਹੈ? ਲੈ
ਕੀ ਕਿਵੇਂ ਹੁੰਦੀ ਆ ਇਹ?
ਆਪਾਂ ਕਹਿੰਦੇ ਆ ਵਾਧੂ ਤੋੜੇ ਆ।
ਉਹੀ ਲੱਗਦੀ ਆ ਮਮਤਾ, ਚਲਾਕ ਬਹੁਤ ਹੈ ਹਨਾ ਮਮਤਾ?
ਹੈਂ, ਹਾਂ ਹੀ ਆ ਫਿਰ, ਚਲਾਕਾਂ ਦਾ ਹੀ ਜ਼ਮਾਨਾ ਹੈ।
ਹੂੰ ਕਹਿੰਦੀ ਮੇਰੇ ਰੀਲਾਂ ਬਣਾ ਬਈ, ਇਹ
ਗਰੀਬਾਂ ਨੂੰ ਤਾਂ ਅਸੀਂ ਲੁੱਟ ਕੇ ਖਾ ਜਾ।
ਹਾਂ,
ਉਰੇ ਬੈਠੀ ਬਣਾਉਣ ਲੱਗ ਰਹੀ ਸੀਗੀ, ਮਹਾ ਤੂੰ ਉਧਰ ਵਗ ਜਾ ਲਵੇ
ਅੱਛਾ,
ਇੱਧਰ ਪਿੱਛੇ ਨਾ ਲੱਗ ਜਾਵੇ ਉਰੇ।
ਖੜ ਜਾ, ਤੇਰਾ ਸੀਨ ਆਉਣ ਵਾਲਾ ਹੈ।
ਹਾਂ,
ਕਹਿੰਦੀ ਮੇਰੀ ਰੀਲ ਬਣਾ, ਉਦੋਂ ਤੱਕ ਨਹੀਂ ਮੈਂ ਜਾਂਦੀ ਜਦੋਂ ਤੱਕ ਤੂੰ ਰੀਲ ਨਹੀਂ ਬਣਾਉਂਦਾ।
ਹਾਂ ਹਾਂ,
ਹੂੰ
ਹੁਣ ਕਰ ਇਹਦਾ ਹੱਲ ਬਈ ਕੋਈ।
ਰੀਲਾਂ ਬਣਾ ਦੋ ਭਾਈ, ਇਹਨਾਂ ਕੀ ਹੱਲ ਆ ਹੁਣ?
ਇਹ ਇਹੋ ਜਿਹੇ ਆਰਟਿਸਟਾਂ ਦਾ ਇਹੋ ਜਿਹੇ ਆਰਟਿਸਟਾਂ ਦਾ ਇਹੋ ਜਿਹੇ ਆਰਟਿਸਟਾਂ ਦਾ ਕੀ ਕੀਤਾ ਜਾਵੇ ਬਈ?
ਸਿਆਣੀਆਂ ਕੁੜੀਆਂ ਨੇ, ਮੰਨਣੀ ਪੈਂਦੀ ਆ ਭਾਈ ਸਾਰੀ ਗੱਲ ਇਹਨਾਂ ਦੀ। ਨਹੀਂ, ਸਿਆਣੀਆਂ ਕੁੜੀਆਂ ਨੇ, ਮੰਨਣੀ ਪੈਂਦੀ ਆ ਭਾਈ ਗੱਲ, ਕੀ ਕਰੀਏ।
ਇਹਨਾਂ ਨੂੰ ਵੀ ਪਤਾ ਵੀ ਹਾਂ ਅਸੀਂ ਆਪਣੇ ਕੰਮ ਨੂੰ ਲੈ ਕੇ ਕਿੰਨੇ ਸੀਰੀਅਸ ਹੁੰਦੇ ਹਾਂ।
ਹਾਂ,
ਫ੍ਰੀ ਟਾਈਮ ਅਸੀਂ ਜੋ
ਹਾਂ ਠੀਕ
ਸੀਰੀਅਸ ਤਾਂ ਹੈ।
ਚਿੱਲ ਕਰਦੇ ਹਾਂ ਕੁਛ ਮਰਜ਼ੀ।
ਤੇਰੀਆਂ ਲੈ ਆ ਖੜ ਜਾ, ਵੀਡੀਓ ਚੱਲ ਰਹੀ ਆ ਔਨ ਕੈਮਰਾ।
ਤਿੰਨ ਵਾਰ ਕਹਦੇ ਬਸ ਬਾਈ, ਤਿੰਨ ਵਾਰ ਕਹਦੇ ਮੈਂ ਖੜਾ ਸਾਹਮਣੇ, ਤਲਾਕ ਤਲਾਕ ਤਲਾਕ।
ਤਲਾਕ ਤਲਾਕ ਤਲਾਕ
Complete complete complete
ਹੋ ਗਿਆ ਹੋ ਗਿਆ ਹੋ ਗਿਆ।
ਹੋ ਗਿਆ ਬਾਈ, ਚਲੋ ਜੀ,
ਕਬੂਲ ਹੈ।
complete complete complete.
ਇੱਕ ਵੀਡੀਓ ਦੇ ਚੱਕਰ 'ਚ ਤਲਾਕ ਹੋ ਗਿਆ ਬੱਬੂ, ਦੇਖ ਲਾ ਹੈ।
ਹੋ ਸਕਦਾ, ਹੋ ਸਕਦਾ।
ਅੱਜ ਕੱਲ ਬਹੁਤ ਕੁਝ ਹੁੰਦਾ ਤੂੰ
ਕਦੀ ਵੀਡੀਓ ਪਿੱਛੇ ਨਹੀਂ ਬਹੁਤ ਕੁਛ ਜੰਪ।
ਬਹੁਤ ਕੁਝ ਦਾ ਮਤਲਬ। Please explain me in Punjabi Mamta.
ਮਤਲਬ ਅੱਜ ਕੱਲ ਤਾਂ ਨਹੀਂ ਕਰ ਸਕਦੀ, ਸੌਰੀ I Khan.
Why?
ਵੈਸੇ ਨਹੀਂ ਕਰ ਸਕਦੀ, ਇਹ ਮੇਰੇ ਉਹਦੇ ਖਿਲਾਫ ਹੈ।
ਹੂੰ, ਰੂਲਾਂ ਦੇ,
ਕਿਹਦੇ ਰੂਲਾਂ ਦੇ ਖਿਲਾਫ ਆ?
ਰੀਲਾਂ ਦੇ, ਰੀਲਾਂ ਦੇ ਅੰਗਰੇਜ਼ੀ
ਰੂਲਾਂ ਦੇ ਨਹੀਂ,
ਸਹੀ
ਨਹੀਂ
ਰੂਲ ਦੇ ਖਿਲਾਫ।
ਗੱਲ,
ਬਰੇ, ਇਹ ਰੂਲਾਂ ਦੇ ਖਿਲਾਫ ਨਹੀਂ, ਇਹਦੀ ਰੀਲਾਂ ਦੇ ਖਿਲਾਫ ਆ।
ਹਾਂ ਸਹੀ ਗੱਲ ਆ ਬਾਈ।
ਇਹਨੇ ਰੀਲ ਬਣਾਉਣੀ ਆ ਹੁਣ, ਕੋਈ ਰੋਕ ਥੋੜ੍ਹਾ ਸਕਦਾ ਹੈਗਾ।
ਹੂੰ
ਬਣਾ ਦੇ ਯਾਰ, ਮੈਨੂੰ ਐ ਕਾਹਤੋਂ ਕਰਦਾ?
ਆ ਦੇਖ,
ਬਣਾ ਦੇਣਾ ਫਿਰ। ਇੱਧਰ ਆ ਜਾ, ਇੱਧਰ ਮਮਤਾ ਸ਼ੂਟ ਚੱਲੂਗਾ ਨਾ। ਚੱਲ ਹਾਂ, ਨਾਸਾਂ ਚ ਪਾ ਦੇ।
ਮੂੰਹ ਚ ਪਾ ਦੇ ਮੇਰੇ, ਨਾਸਾਂ ਚ ਪਾ ਦੇ। ਨਹੀਂ
ਮੈਂ ਜਿਵੇਂ ਮਮਤਾ ਟੀਵੀ 'ਚ ਨਹੀਂ ਪੱਤਰਕਾਰ ਜੇ ਲੱਗ ਰਹੇ ਹੁੰਦੇ, ਉਹ ਮੇਰੇ ਮੂੰਹ 'ਚ ਥੁੰਨ ਦੇ।
ਅਰੇ ਮੂੰਹ ਮੈਂ ਦੇ ਦੇ, ਮੂੰਹ ਮੈਂ ਘੁਸੇੜ ਦੇ ਕੈਮਰਾ, ਮੂੰਹ ਮੈਂ ਘੁਸੇੜ ਦੇ, ਮੂੰਹ ਮੈਂ ਘੁਸੇੜ ਦੇ
ਸਹੀ ਗੱਲ ਆ।
ਗੈਪ ਘੱਟ ਦਿਆ।
ਮਾਈਕ।
ਮੈਂ ਕੁਛ ਨਹੀਂ ਕਹਿ ਸਕਦਾ।
ਬੱਬੂ ਪਰਾ ਭੱਗ ਗਿਆ,
ਕਲੋਜ਼ ਚੈਪਟਰ।
ਜਮੀ ਸਿਰਾ ਲਾਤਾ ਜਸ਼ਨ।
ਕੀ ਹੈ ਦੱਸ, ਕੀ ਕਰਾਂ ਇਹਨੂੰ?
ਮਮਤਾ ਤੈਨੂੰ ਸਹੀ ਗੱਲ ਮੈਂ
ਆਵਾਜ਼ ਨਹੀਂ ਆਉਂਦੀ।
ਖਾਵਾਂ?
ਆਹ ਦੇਖੋ ਇੱਥੇ ਕਿੱਥੇ ਲਾ ਰੱਖਿਆ ਇਹਨੇ, ਦੇਖੋ ਕਿੱਥੇ ਲਾ ਰੱਖਿਆ, ਆਵਾਜ਼ ਨਹੀਂ ਆਉਂਦੀ।
ਰੀਲ ਬਣਾਉਣੀ ਕਿ ਨਹੀਂ ਬਣਾਉਣੀ ਮੇਰੀ
ਮੈਂ ਬਣਾ
ਚਲ ਆ ਇੱਧਰ
ਯਾਰ?
ਦੂੰਗਾ, ਮੈਂ ਬਣਾ ਦੂੰਗਾ।
ਆ ਜਾ, ਬਣਾ ਦੇਣਾ ਬਣਾ ਦੇਣਾ ਤਾਂ ਜਾ ਹੁਣ ਉੱਠ ਤਾਂ ਜਾ।
ਚੱਲ ਫਿਰ
ਤੇ ਇਹ ਇਹ ਗੱਲ ਮੰਨ ਤਾਂ ਜਾ ਹੁਣ ਵੀ ਜੇ ਇੱਕ ਸੀਨ ਕਰਾਉਣਾ ਪੰਜ ਰੀਲਾਂ ਬਣਾਉਣੀਆਂ ਪੈਣਗੀਆਂ।
ਇੱਕ ਸੀਨ ਕਰਾਉਣਾ। ਮੂੰਹ 'ਚ ਕਾਹਤੋਂ ਕੈਮਰਾ ਦੇ ਰਿਹਾ?
ਜਿਵੇਂ ਹੁਣ
ਗਲੈਮਰ ਲੁਕੋ ਰਿਹਾ ਮੇਰਾ ਸਾਰਾ। ਇੱਧਰ ਆ ਜਾ।
ਆ ਜਾਂਦੀ ਆ ਭੱਜੀ ਦੇਖ ਰੀਲਾਂ ਦੇ ਚੌ ਚ।
ਇਹ ਆਂਟੀ ਜਦੋਂ ਦੇਖੋ ਇਹ ਇਹ ਮਤਲਬ ਵੀ ਕੰਮ ਬਹੁਤ ਘੱਟ ਕਰਦੀ ਹੈ। ਇਹਨਾਂ ਨੂੰ ਮਾੜਾ ਜਿਹਾ ਕਮੈਂਟ ਕਮੈਂਟ ਕਰਕੇ ਕੋਈ ਵੀ ਕੰਮ ਕਰਿਆ ਕਰੇ ਫੋਨ 'ਚ ਜ਼ਿਆਦਾ ਲਾਈਨਾਂ ਬਹੁਤ ਵਿਅਸਤ ਰਹਿੰਦੀਆਂ। ਟੈਂ ਟੈਂ।
ਪਹਿਲੀ ਗੱਲ ਤਾਂ ਮੇਰਾ ਫੋਨ ਚੈੱਕ ਕਰੋ ਵੀ ਲੱਗਿਆ ਹੋਇਆ
ਚੈੱਕ ਕਰ
ਹਾਂ
ਹੈਗਾ, ਲੱਗਿਆ ਕਿਤੇ?
ਮਿੱਤਰਾਂ ਦਾ ਫੋਨ ਚੈੱਕ ਕਰ, ਚੈੱਕ ਕਰ।
ਨਾ ਲੱਗਿਆ ਨਹੀਂ ਹੋਇਆ, ਉਹ ਕੱਟ ਕੇ ਭਜਾ ਤਾ ਤੁਸੀਂ ਮਮਤਾ ਕਹਿੰਦੀ।
ਨਾ ਨਾ, ਕੁਛ ਵੀ ਨਹੀਂ ਭੱਜਿਆ।
ਮਮਤਾ ਤੇਰੇ ਰੀਲਾਂ ਬਣਾਓ।
ਤੇ ਆ ਆ ਦੇਖੋ, ਮੈਂ ਤੁਹਾਨੂੰ ਐ ਦਿਖਾ ਦਿੰਦਾ, ਸਿਰਫ ਮੇਰਾ ਫੋਨ ਪਤਾ ਕੀ ਹੈ, ਮੈਂ ਨੰਬਰ ਸੇਵ ਕੀਤਾ ਸੀ।
ਹੂੰ ਉਧਰ ਲੱਛਣ ਦੇਖਿਓ ਮੜੇ ਜਿਹੇ, ਲੈ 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 ਲੈ।
ਹਾਂ, ਇਹ ਬਸ ਉਹ ਗੱਲ ਹੈ, ਕਹਾਵਤ ਹੈ ਕਿ ਲੋਕਾਂ ਦੀਆਂ ਹੱਥ ਚ ਆਪਦੀਆਂ ਕੱਛ ਚ ਹੈ।
ਹਾਂ
ਆ ਕਹਾਵਤ ਸਹੀ ਹੈ।
ਮੇਰਾ ਗਮਛਾ ਵੀ ਖੁੱਲ ਗਿਆ ਮਮਤਾ।
ਹਾਂ,
ਹੇ ਹੇ ਹਰੇ ਰਾਮ ਕ੍ਰਿਸ਼ਨ ਜਗਨਨਾਥ ਪ੍ਰੇਮਾਨੰਦੀ, ਇਹ ਕੀ ਹੁਆ?
ਹੂੰ
ਬਣਾ ਦੀ ਬਾਹਰ ਹੀ ਆ ਗਿਆ ਮੇਰਾ ਕੰਮ।
ਜੋ ਕੁਛ ਹੁਆ ਆਪਕੇ ਸਾਹਮਣੇ ਹੁਆ।
ਹੂੰ
ਵੀ ਮੈਨੂੰ ਕਹਿ ਰਹੀ ਸੀ ਨਾ ਵੀ ਫੋਨ ਤੇ ਲੱਗ ਰਹੀ ਆਪ, ਇਹ ਨਾ ਤਾਂ ਕੁੜੀਆਂ ਰੀਲਾਂ ਤੇ ਲੱਗੀਆਂ ਰਹਿਣਗੀਆਂ।
ਹੂੰ
ਸਾਡੇ ਵਰਗਿਆਂ ਦਾ ਜੇ ਕੋਈ ਕਬੀਲਦਾਰੀ ਦਾ ਫੋਨ ਵੀ ਆਉਂਦਾ ਤਾਂ ਸਾਨੂੰ ਇਹ ਹੈ।
ਮਮਤਾ ਤੇਰੀ ਮੋਟਰ ਦੀ ਰੀਲ ਬਣਾਦਾ।
ਮੋਟਰਸਾਈਕਲ ਮੈਨੂੰ ਇਹ ਚਲਾਉਣਾ ਸਿਖਾ ਦਿਓ ਯਾਰ ਮੈਨੂੰ ਮਾੜਾ ਜਿਹਾ।
ਉਹ ਨਾ ਗੱਲ ਸੁਣਾ, ਉਹ ਪੁਰਾਣੇ ਮੋਟਰਸਾਈਕਲ ਤੇ ਚੱਲ ਆ ਜਾ।
ਉਹਦੇ ਚ ਗਿੱਗ ਜੂੰਗਾ ਇੰਨਾ ਮੇਰਾ
ਉਹ ਚਲਾਉਣਾ ਨਹੀਂ, ਬਸ ਕੋਲ ਹੀ ਖੜਨਾ ਤੇ ਤਾਂ।
ਨਾ ਇਹ ਇਹਨਾਂ ਇਹਨਾਂ ਨੂੰ ਤਾਂ ਨਾ ਰੀਲ ਬਣਾਉਣ ਨੂੰ ਕਹਿ ਦੋ, ਭਾਵੇਂ ਇਹਨਾਂ ਨੂੰ ਇਹ ਕਹਿ ਵੀ ਉੱਥੋਂ ਨਾ ਜੈ, ਹਾਂ ਹਾਂ, ਭਾਵੇਂ ਚੱਲਦੀ ਟ੍ਰੇਨ ਦੇ ਮੂਹਰੇ ਕਹਿ ਦੋ, ਪਰ ਰੀਲ ਬਣਨੀ
ਚਾਹੇ ਰੇਲ ਬਣਾ ਦੋ, ਰੀਲ ਬਣਾਉਣ ਦੇ ਚੱਕਰ 'ਚ।
ਮਮਤਾ ਮਾਈਕ ਤੇਰੇ ਲਵਿਆ?
ਚਾਹੀਦੀ।
ਮਾਈਕ ਕਿਹਦੇ ਕੋਲ ਆ?
ਮੈਂ ਕਿ ਮੇਰੇ ਕੋਲੇ, ਹਾਂ, ਰੀਲ ਬਣਨੀ ਚਾਹੀਦੀ ਆ, ਭਾਵੇਂ ਟ੍ਰੇਨ ਦੇ ਥੱਲੇ ਆ ਜਾਣ, ਪਰ ਰੀਲ ਬਣਨੀ
ਬਸ ਠੀਕ ਹੈ ਜੀ, ਵੀ ਚੱਲਦੀ ਟ੍ਰੇਨ ਜਾ।
ਮੋਟਰਸਾਈਕਲ ਸਿੱਖਣ ਚ ਕੀ ਔਖਾ?
ਚਾਹੀਦੀ।
ਹਾਂ ਹਾਂ, ਉਹ ਉਹ ਮਮਤਾ, ਮਮਤਾ
ਵੀਡੀਓ ਬਾਅਦ ਚ ਤੱਕ ਨਹੀਂ ਕਰਦਾ।
ਲੈ ਲੈ ਲੈ, ਮੈਂ ਲਾ ਲਾ,
ਨਾ ਲੈ ਕੇ ਕਿਸ਼ਤਾਂ ਤੇ ਪਲ- ਲੈ ਕੇ ਕਿਸ਼ਤਾਂ ਤੇ ਪਲਟੀਨਾ ਪਟੋਲੇ ਪੱਟੇ ਜਾਣੇ ਨਹੀਂ।
ਮੈਂ ਕਿ ਮੈਨੇ ਕੀ ਕਰਨਾ, ਸਿੱਧਾ ਤਾਂ ਕਰ ਯਾਰ।
ਲੌਕ ਲੱਗਿਆ ਹੋਇਆ ਜੀ।
ਲੈ ਲੋਕ ਖੋਲਿਆ ਨਹੀਂ, ਮੋਟਰਸਾਈਕਲ ਚਲਾਉਣ
ਲੋਕ ਖੋਲਣਾ ਨਹੀਂ ਆਉਂਦਾ।
ਯਾਰ ਸਿਖਾ ਦਿਓ ਯਾਰ, ਰੀਲ
ਬਹਿ ਗਈ।
ਸਿਖਾ ਦਾਂਗੇ, ਉਹ ਚਾਬੀ ਲੈ ਕੇ ਆਉਣਾ ਉਹਨਾਂ ਦੇ।
ਬਣਾਉਣੀ
ਉਹ ਉਹ ਤੇ ਸਿੱਖਾਂਗੇ, ਉਹ ਤੇ ਸਿੱਖਾਂਗੇ।
ਪਰ ਲਿਆ
ਐਂ ਤਾਂ ਅਗਲਾ ਕਿੱਕ ਮਾਰ ਕੇ ਨਾ ਹਰੇਕ ਹੀ ਭੱਜੇ ਤੇਰੇ ਵਰਗਾ।
ਹਾਂ, ਜਿਹੜੇ ਹਿਸਾਬ ਨਾਲ ਤੂੰ ਫਿਰਦੀ ਐ।
ਮੇਰੇ ਵਾਲੀ ਤਾਂ ਚਲਾਉਣਾ ਵੀ ਨਾ ਵਿਚਾਰੀ, ਮੈਂ ਤਾਂ ਦੇਖੂੰਗੀ ਪਹਿਲਾਂ, ਇੱਕ
ਇੱਕ ਇੱਕ ਗੱਲ ਆ, ਗੱਲ ਸੁਣੋ,
ਫਿਰ ਇਹ ਕਿੱਡੀ
ਬੰਦਾ ਚਾਹੀਦਾ
ਗੱਲ ਤਾਂ ਸੁਣੋ।
ਆ ਦੇ, ਮੈਂ ਹੈਗੀ ਆ, ਆ ਦੇ, ਗੱਲ ਸੁਣ ਮੇਰੀ, ਚਾਬੀ ਔਨ ਕਰ, ਮਾਰ ਕੇ ਇੱਕ ਜ਼ੋਰ ਨਾਲ।
ਮੈਨੂੰ ਨਾਲ ਲਿਜਾਣ ਵਾਲਾ ਭਾਈ। ਹਾਏ,
ਹੂੰ ਆ ਹੁਣ ਕੋਚ ਸਾਹਿਬ ਆਪ ਮੂਹਰੇ ਹੋਣਗੇ। ਮਮਤਾ ਥੱਲੇ ਉਤਰੀ, ਕੋਚ ਸਾਹਿਬ ਆਪ ਮੂਹਰੇ ਹੋਣਗੇ।
ਹਾਂ, ਉਹ ਹੁਣ ਚਾਬੀ ਨਹੀਂ ਹੈਗੀ।
ਚੱਲ ਊਂ ਉਦਾਂ ਕਰਕੇ ਦਿਖਾ ਦੋ।
ਅੱਛਾ, ਆ ਜਾ, ਚਾਬੀ ਨੂੰ ਗੇੜਾ ਦਿੱਤਾ,
ਠੀਕ, ਗੇੜਾ ਦਿੱਤਾ।
ਹੌਲੀ ਹੌਲੀ।
ਹਾਂ,
ਗੇਅਰ ਚ ਤਾਂ ਨਹੀਂ।
ਗੇਅਰ 'ਚ ਤਾਂ ਨਹੀਂ ਖੜਾ,
ਐਂ ਵੀ ਪਤਾ ਵੀ ਗੇਅਰ ਚ ਤਾਂ ਨਹੀਂ। ਦੇਖ, ਆਏ ਹਾਏ, ਲੈ ਹੁਣ ਪਾ ਦੋਗੇ ਰਾਤ ਉਧਰ ਸੰਗਰੂਰ ਗਣੀ ਨੂੰ।
ਬਸ ਐਂ ਸਮਝ ਲੈ ਵੀ ਜਾਂਦਾ ਫਰਾਟੇ ਮਾਰਦਾ,
ਹੂੰ
ਬ੍ਰੇਕ ਮਾਰ।
ਯਾਰ ਰੀਲ ਬਣਾਉਣੀ ਤਾਂ ਕਿ ਨਹੀਂ ਬਣਾਉਣੀ?
ਚਲ ਚਲ ਆ ਜਾ ਮਮਤਾ।
ਦਿਮਾਗ ਖਰਾਬ, ਬੀਪੀ ਹਾਈ ਕਰ ਰਿਹਾ ਮੇਰਾ ਯਾਰ।
ਰੋਣ ਲੱਗ ਗਈ ਬਾਈ ਕੁੜੀ, ਜਮੀ ਰੋਣ ਲੱਗ ਗਈ।
ਜਾ ਪਰਾਂ ਯਾਰ।
ਆ ਲੋ ਜੀ, ਫੋਨ ਤਾਂ ਲੈ ਜਾਓ।
ਬਣਾਉਣੀਆਂ ਪੈਣਗੀਆਂ ਹੁਣ।
ਸਟਰਗਲ ਕਰਨੀ ਪੈਂਦੀ ਹੈ ਰੈਂਕ ਵਧਾਉਣ ਵਾਸਤੇ, ਬਹੁਤ ਕੁਝ ਕਰਨਾ ਪੈਂਦਾ।
ਇੰਨਾ ਕੁ ਤਾਂ ਯਾਰ ਤੂੰ ਆਪਦੇ ਪੱਲਿਓਂ ਲਾ ਲਾ,
ਵੱਧ ਫੇਰ ਵੀ ਨਹੀਂ ਰਿਹਾ,
ਵੱਧ ਫੇਰ ਵੀ
ਮੋਢੇ ਦੇ ਇੱਕ ਸਟਾਰ ਵੀ ਹੈਗਾ
ਵੱਧ ਰੈਂਕ ਵੱਧ ਫਿਰ ਵੀ।
ਹੋਰ ਲੈ, ਆਹ ਦੇਖ ਲਓ ਬਾਈ।
ਲਵੇ ਲਾਉਣੇ ਦੀ।
ਇਹ ਬਾਈ ਨੂੰ ਜਦੋਂ ਦਾ ਮੈਂ ਦੇਖ ਰਿਹਾ, ਇਹ ਸਪਾਈ ਹੋਈ ਹੈ, ਇਹਦਾ ਰੈਂਕ ਹੀ ਨਹੀਂ ਵੱਧ ਰਿਹਾ। ਪਤਾ ਨਹੀਂ ਕੀ ਚੱਕਰ ਹੈ, ਗ੍ਰਹਿ ਗ੍ਰਹਿ ਚੱਲਦਾ।
ਐਂਡ ਐਂਡ ਦਾ ਪੱਗ ਵੀ ਅੱਜ ਬੰਨੀ ਐ, ਪੱਗ ਵੀ ਅੱਜ ਬੰਨੀ ਐ ਕਹਿੰਦਾ।
ਸਹੀ ਗੱਲ ਹੈ ਬਾਈ, ਕਰਾ ਦਿਓ ਪ੍ਰਮੋਸ਼ਨ ਪ੍ਰਮੋਸ਼ਨ ਨੂੰ ਤਾਂ ਬਹੁਤ ਟਾਈਮ ਹੋ ਗਿਆ, ਪੈਰੀ ਹੱਥ ਲਾ ਦੂੰਗਾ।
ਮੈਂ ਤਾਂ ਬਾਈ ਪਹਿਲਾਂ ਇੰਸਪੈਕਟਰ ਸੀ, ਤਿੰਨ ਸਟਾਰ ਸੀ, ਅੱਜ ਇੱਕੋ ਹੀ ਰਹਿ ਗਿਆ, ਦੋ ਉੱਡ ਗਏ।
ਹਾਂ, ਵੱਡੀ ਪੋਸਟ ਵਾਲੇ ਬਾਹਰ ਖਾ ਗਏ,
ਮੈਂ ਕੀ ਮੇਰੇ ਵਾਲੇ ਸਟਾਰ ਪਤਾ ਨਹੀਂ ਕਿੱਧਰ ਗਏ ਕੰਜਰਾ, ਇੱਕ ਤੂੰ ਹੀ ਲਵਾ ਲੈਂਦਾ।
ਡਿਪੋਰਟ ਕਰਤੇ,
ਹੋਰ।
ਹਾਂ, ਦੂਜਾ ਉਹ ਤਿੰਨ ਲਾਈ ਫਿਰਦਾ ਹੈ। ਇੱਕ ਪੁਲਿਸ ਵਾਲਾ ਉਹ ਰਹਿਣ ਵਾਲਾ ਉਹ ਅੱਜ ਤਿੰਨ ਲਾਈ ਨਾ, ਤਿੰਨ ਲਾ ਰੱਖੇ ਨੇ।
ਦੋ ਆ, ਦੋ। ਉਹ ਦੋ ਮੇਰੇ ਵਾਲੇ ਉਹਦੇ ਆ ਜਾ ਵੜੇ, ਇੱਕ ਰਹਿ ਗਿਆ ਮੇਰੇ ਕੋਲ, ਇੱਕ ਰਹਿ
ਐਸ ਐਚ ਬਣ ਗਿਆ ਉਹ।
ਸਹੀ ਗੱਲ ਹੈ।
ਗਿਆ ਮੇਰੇ ਕੋਲ। ਪਹਿਲਾਂ ਮੈਂ ਇੰਸਪੈਕਟਰ ਦਾ,
ਜਦੋਂ ਅਗਲਾ ਸ਼ੂਟ ਹੋਊਗਾ ਬਈ, ਉਦੋਂ ਐ ਨਹੀਂ ਪਤਾ ਇੰਨਾ ਰੈਂਕ ਵੱਧ ਜੇ, ਪਰ ਮੈਨੂੰ ਆਪਦੇ ਤੋਂ ਮੈਨੂੰ ਇਹੀ ਆਸ ਹੈ ਕਿ ਮੇਰਾ ਵੀ ਕਦੇ ਹੋਊਗਾ ਵੀ ਰੈਂਕ ਅਪ ਹੋਊਗਾ ਕਦੇ।
ਹਾਂ ਹਾਂ, ਵੀ ਸ਼ਾਇਦ ਇਹ ਵਧੇ, ਪਰ ਵੀ ਵਧੇ ਸ਼ਾਇਦ ਇਹ, ਪਰ ਵਧੂਗਾ।
ਹੈ। ਹਾਂ, ਵਧੇ ਸ਼ਾਇਦ ਇਹ, ਪਰ ਉਮੀਦ ਹੈ ਕਿ ਆਸ ਨਹੀਂ ਹੁੰਦੀ, ਇੱਕ ਉਹ ਹੈਗੀ ਹੈ ਵੀ ਕਦੇ ਤਾਂ ਹੋਊਗਾ। ਮੈਂ ਲਾਈਨ 'ਚ ਲੱਗਿਆ ਹੋਇਆ, ਮੇਰੀ ਵੀ ਵਾਰੀ ਆਊਗੀ। ਕਿਉਂ ਜੀ?
ਉਦੋਂ ਉਦੋਂ ਰਿਟਾਇਰਮੈਂਟ ਨਾ ਨਾ ਹੋ ਜੇ,
ਸਹੀ ਗੱਲ ਹੈ।
ਕਿਤੇ ਪੈਨਸ਼ਨ ਵਾਲਾ ਟਾਈਮ ਆ ਜਾਊ ਉਹਨੂੰ
ਪੈਨਸ਼ਨ ਦਾ ਟਾਈਮ ਹੋ ਜੇ ਕਿਤੇ।
ਹਾਂ, ਇਹ ਵੀ ਹੈਗਾ, ਕਿਤੇ ਮਨ 'ਚ ਰਹਿ ਜੇ ਇੱਕ ਇੱਕ ਚੌਥੀ ਗੱਲ।
ਸਹੀ ਗੱਲ ਹੈ।
ਵੀ ਬੂਟ ਨਵੇਂ ਪਾਉਣੇ ਦੀਏ।
ਹਾਂ, ਬੂਟੇ ਤਾਂ ਮੈਂ ਯਾਦ ਕਰ ਰੱਖੂੰਗਾ।
ਬੂਟਾਂ ਵਾਸਤੇ ਯਾਰ ਆਪਾਂ ਬਾਸ ਪਾਈਏ ਬਾਈ ਥੋੜੀ ਥੋੜੀ,
ਹੋਰ
ਕਮੇਟੀ ਚੱਕਣੀ ਪਊ ਬਈ ਸਾਨੂੰ।
ਇਹਨੂੰ ਮਹਿਕਮੇ ਦਾ ਬਾਸ ਪਵਾਉਣੇ ਸਾਰੇ ਆਪਣੇ ਇਹਨਾਂ ਤੋਂ।
ਸਹੀ ਗੱਲ ਹੈ, ਕਮੇਟੀ ਚੱਕਣੀ ਪਊ ਸਾਨੂੰ। ਕਿਉਂ ਜੀ?
ਹੂੰ।
ਮੈਂ ਫਿਰ ਨਹੀਂ ਆਇਆ ਕਰਿਆ ਕਰੂੰ ਜਦੋਂ ਚੋਰ ਚੂਰ ਦੇਖਿਆ ਕਰੂੰ। ਇਦੋਂ ਵਧੀਆ ਤਾਂ ਮੈਂ ਨੰਗੇ ਪੈਰੀ ਭੱਜ ਲੈਂਦਾ।
ਪਰ ਇਹਨਾਂ ਤੇ ਲੋਨ ਕਰਾ ਲਾ ਨਾ, ਬੂਟਾਂ ਤੇ ਲੋਨ ਕਰਾ ਲਾ।
ਹੈ। ਨਾ ਨਾ, ਲੋਨ ਲੂਨ
ਇਹਨਾਂ ਤੇ ਹੋ ਜੂ, ਇਹਨਾਂ ਦਾ ਲੋਨ ਹੀ ਕੌਣ ਦੇ ਦੇਣਗੇ?
ਉਹਦਾ ਪੰਜਾਬ ਨਾਲੇ ਪੰਜਾਬ ਸਰਕਾਰ ਦੇ ਬੂਟ ਨੂੰ ਦਾ ਫੁੱਲ ਮਿਲੂਗਾ।
ਇਹ ਬੁ- ਇਹ ਇਹੋ ਜਿਹੇ ਬੂਟ ਪਾਉਣ ਨਾਲੋਂ ਮੈਂ ਸਗੋਂ ਮੈਂ ਤਾਂ।
ਨਹੀਂ, ਇਹੋ ਜਿਹੇ ਬੂਟ ਪਾਉਣ ਨਾਲੋਂ ਤਾਂ, ਹਾਂ, ਇਹੋ ਜਿਹੇ ਬੂਟ ਪਾਉਣ ਨਾਲੋਂ ਤਾਂ ਬਈ ਨੰਗੇ ਪੈਰੀ ਭੱਜ ਲਾ।
ਇੱਧਰ ਨੂੰ ਥੱਲੋਂ ਦਿਖਾਉਣੇ ਗਾਇਸ ਤੁਹਾਨੂੰ। ਇਹ ਦਿਖਾਈ ਦਿਖਾਈ ਹੁਣ ਦਿਖਾ।
ਲਓ ਜੀ,
ਮੜਾ ਲੋਨ ਡਿਪਾਰਟਮੈਂਟ ਵਾਲਿਆਂ ਨੂੰ ਪੁੱਛ ਲਓ ਤਾਂ ਲੋਨ ਮਿਲ ਜੂ।
ਥੱਲੋਂ ਚਾਮੜਾ ਵੀ ਗਿਆ, ਕੁਛ ਵੀ ਨਹੀਂ ਹੈਗਾ।
ਮੈਂ ਤਾਂ ਉਹੀ ਕਹਿੰਦਾ
ਠੀਕ ਹੈ।
ਸੋਲ ਸੂਲ ਤੈਨੂੰ ਬਈ ਥੱਲੋਂ ਨਹੀਂ ਲੱਗਦਾ।
ਇਹਨਾਂ ਨਾਲੋਂ ਤਾਂ ਮੈਂ ਨੰਗੇ ਪੈਰੀ ਭੱਜ ਲਾ ਵਧੀਆ।
ਨਾ
ਜਿਹੜੇ ਹਿਸਾਬ ਨਾਲ ਇਹ ਕਿਤੇ ਭੱਜ ਜਾਂਦਾ ਤਾਂ ਗੋਡਿਆਂ ਤੇ ਨਾ ਜੇ ਵਿੱਚ ਦੀ ਪੈਰ ਲੰਘ ਜਾਂਦਾ।
ਨਾ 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 ਮਣੀ, ਹਾਂ, ਤੈਨੂੰ ਫਰਸ਼ ਨਹੀਂ ਠੰਡਾ ਲੱਗਦਾ?
ਮੈਨੂੰ ਮੈਨੂੰ ਐਂ ਲੱਗ ਰਿਹਾ ਜੇ ਬਈ ਠੰਡਾ ਨਹੀਂ, ਮੈਨੂੰ ਐਂ ਲੱਗ ਰਿਹਾ ਮੈਂ ਇੱਧਰਲਾ ਪਾਸਾ ਤਾਂ ਮੇਰਾ ਦੋ ਫੁੱਟ ਨੀਵਾਂ ਹੁੰਦਾ, ਇੱਧਰਲਾ ਪਾਸਾ ਸਰੀਰ ਵਾਲਾ ਦੋ ਫੁੱਟ ਉੱਚਾ।
ਹੋਰ ਮੈਂ ਯਾਰ ਕੀ ਆ, ਮਗਰਮੱਛ ਹੈ ਇਹਦੇ ਛਾਤੀ ਤੇ।
ਹੂੰ।
ਤੇਰੀ ਭੈਣ ਨੂੰ, ਮਗਰਮੱਛ ਹੈ,
ਕੀ ਹੈ? ਮਗਰਮੱਛ ਹੈ।
ਇਹਨੇ ਆਪ ਅੱਜ ਦੇਖਿਆ ਮੈਂ ਕਹਿਣਾ।
ਮਗਰਮੱਛ ਦਾ ਪਤਾ ਨਹੀਂ, ਮੈਂ ਤਾਂ ਮੈਂ ਤਾਂ ਕਦੇ ਗੌਰ ਹੀ ਨਹੀਂ ਕਰੀ ਤੀ ਤੇ।
ਮਗਰਮੱਛ ਹੈ।
ਅੱਛਾ, ਇਹਦਾ ਮਤਲਬ ਕੀ ਹੋਇਆ ਫਿਰ?
ਇਹਦਾ ਮਗਰ ਉਹ ਹੁੰਦਾ ਇਹ ਕ੍ਰੋਕੋਡਾਈਲ ਹਨਾ,
ਹੂੰ
ਅੱਛਾ, ਫਿਰ ਤਾਂ ਬ੍ਰਾਂਡ ਪਾਇਆ ਹੋਇਆ ਮੈਂ।
ਕ੍ਰੋਕੋਡਾਈਲ। ਹਾਂ, ਲਕੋਸਟੇ ਦਾ ਹੁੰਦਾ ਇਹ।
ਬਿੱਲਾ ਫਿਰ ਮਾੜੀ ਚੀਜ਼ ਥੋੜੀ ਪਾਊਗਾ।
ਨਾ ਨਾ, ਇਹ ਤਾਂ ਮੈਂ ਉਹ ਚੋਂ ਲਿਆਂਦੀ ਸੀ ਸੰਡੇ ਮਾਰਕੀਟ ਚੋਂ, ਪਟਿਆਲੇ ਤੋਂ ਸੰਡੇ ਮਾਰਕੀਟ ਤੋਂ।
ਭਾਈ ਤੁਹਾਡੀ ਤਾਂ ਸੰਡੇ ਮਾਰਕੀਟ ਵੀ ਤਿੰਨ ਹਜ਼ਾਰ ਤੋਂ ਸਟਾਰਟ ਹੁੰਦੀ ਹੈ।
ਡੇਢ ਡੇਢ ਸੌ ਡੇਢ ਸੌ ਦੀ ਆਈ ਹੈ।
ਹੋਲਸੇਲ ਚ,
ਹੂੰ,
ਹਾਂ।
ਹੋਲਸੇਲ ਚ ਡੇਢ ਸੌ ਦੀ ਆਈ ਹੈ ਕਹਿੰਦਾ।
ਸਹੀ ਗੱਲ ਆ।
ਨਹੀਂ, ਬੈਲਟ ਦਿਖਾ ਦੇ।
ਲਓ ਜੀ ਬੈਲਟ, ਪਿਛਲੀ ਵਾਰ ਮੈਂ ਉਹ ਰੈੱਡ ਜੀ ਲਾਈ ਸੀਗੀ।
ਗਲਤ ਲਾਦੀ ਪਿਛਲੀ ਵਾਰ, ਪੋਸਟ ਕੁਛ ਹੋਰ ਸੀ।
ਉਹ ਉਹ ਬਾਈ ਨੇ ਫਿਰ ਦੱਸਿਆ, ਕਹਿੰਦਾ ਉਹ ਤਾਂ ਬਈ ਵੱਡੇ ਰੈਂਕ ਵਾਲਾ ਦਾ ਹੁੰਦਾ, ਤੇਰੇ ਬਾਸ ਦਾ ਕੰਮ ਨਹੀਂ ਹੈਗਾ।
ਆ ਕੀ ਲਿਖਿਆ ਹੋਇਆ
ਫਿਰ ਆਪਾਂ ਜੜਤੀ ਪੰਜਾਬ ਪੁਲਿਸ।
ਐਂ ਕਿਹਾ ਸਾਡੇ ਬੰਦੇ ਨੇ ਹੌਲਦਾਰ ਵਾਲੀ ਵਰਦੀ ਤੇ ਉੱਤੇ ਤਿੰਨ ਸਟਾਰ ਲਾਏ ਸੀ।
ਹੈ?
ਕਿਹਨੇ?
ਇੱਕ ਮੁੰਡਾ ਸੀਗਾ ਹੋਰ।
ਹੂੰ।